ਹੈਲੋ ਦੋਸਤੋ, marriage bureau Punjab ਚੈਨਲ ਵਿੱਚ ਤੁਹਾਡਾ ਸਭ ਦਾ ਸਵਾਗਤ ਆ। ਜੇਕਰ ਤੁਸੀਂ ਵੀ ਆਪਣੇ ਲਈ ਜਾਂ ਫਿਰ ਆਪਣੀ ਬੇਟੀ ਜਾਂ ਬੇਟੇ ਲਈ ਕਿਸੇ ਚੰਗੇ ਰਿਸ਼ਤੇ ਦੀ ਤਲਾਸ਼ ਵਿੱਚ ਹੋ, ਤਾਂ ਸਾਡੇ ਦੁਆਰਾ ਤੁਹਾਡੇ ਲਈ ਜਾਂ ਫਿਰ ਬੇਟੇ ਜਾਂ ਬੇਟੀ ਲਈ ਸਾਡੇ YouTube channel ਦੇ ਉੱਤੇ ਰਿਸ਼ਤਿਆਂ ਦੇ ਲਈ ਐਡਵਰਟਾਈਜ਼ਮੈਂਟ ਕੀਤੀ ਜਾਂਦੀ ਹੈ, ਜਿਸ ਦੇ ਲਈ ਤੁਸੀਂ ਦੋ ਇੰਪੋਰਟੈਂਟ ਗੱਲਾਂ ਹਮੇਸ਼ਾ ਧਿਆਨ ਵਿੱਚ ਰੱਖਣੀਆਂ ਨੇ, ਸਿਕਿਉਰਿਟੀ ਐਂਡ ਕੰਟੈਂਟ ਸ਼ੇਅਰਿੰਗ। ਇਸ ਦੇ ਲਈ ਤੁਸੀਂ ਆਪਣਾ ਜਾਂ ਫਿਰ ਆਪਣੀ ਬੇਟੀ ਜਾਂ ਫਿਰ ਬੇਟੀ ਦਾ ਬਾਇਓਡਾਟਾ ਸਾਡੇ ਨਾਲ ਬੇਫਿਕਰ ਹੋ ਕੇ ਸ਼ੇਅਰ ਕਰ ਸਕਦੇ ਹੋ। ਸਾਡਾ ਇਹ ਦਾਅਵਾ ਹੈ ਕਿ ਤੁਹਾਡਾ ਸਾਰਾ ਪਰਸਨਲ ਡਾਟਾ ਮਹਿਫੂਜ਼ ਰੱਖਿਆ ਜਾਊਗਾ। ਤੁਸੀਂ ਆਪਣਾ ਬਾਇਓਡਾਟਾ ਸਾਡੇ ਨਾਲ ਸਿੱਧਾ ਸੰਪਰਕ ਕਰਕੇ ਵੀ ਸ਼ੇਅਰ ਕਰ ਸਕਦੇ ਹੋ ਜਾਂ ਫਿਰ ਸਾਨੂੰ WhatsApp ਵੀ ਕਰ ਸਕਦੇ ਹੋ। ਸਾਨੂੰ ਆਪਣੇ ਨਾਲ ਕੰਮ ਕਰਨ ਲਈ ਇੱਕ marriage bureau ਫਰੈਂਚਾਈਜ਼ੀ ਦੀ ਲੋੜ ਆ। ਸੋ ਜਿਸ ਕਿਸੇ ਨੇ ਸਾਡੇ ਨਾਲ ਮਿਲ ਕੇ marriage bureau ਦਾ ਜਾਂ ਫਿਰ ਰਿਸ਼ਤਿਆਂ ਦਾ ਕੰਮ ਕਰਨਾ ਹੋਵੇ, ਉਹ ਸਾਨੂੰ ਸਾਡੇ ਦਿੱਤੇ ਗਏ ਨੰਬਰ ਉੱਤੇ ਕੰਟੈਕਟ ਜਾਂ ਫਿਰ ਸਾਨੂੰ ਡਾਇਰੈਕਟ WhatsApp ਵੀ ਕਰ ਸਕਦੇ ਨੇ। ਅੱਜ ਅਸੀਂ ਤੁਹਾਡੇ ਲਈ ਜੋ ਨਵਾਂ ਰਿਸ਼ਤਾ ਲੈ ਕੇ ਆਏ ਹਾਂ, ਜਿਸ ਵਿੱਚ ਪਰਿਵਾਰ ਦੀ ਲੜਕੀ ਆ ਜੋ ਕਿ ਰਾਮਦਾਸੀਆ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ, ਉਸ ਲਈ ਇੱਕ ਸੂਝਵਾਨ ਲੜਕੇ ਦੀ ਲੋੜ ਆ। ਲੜਕੀ ਦੀ ਉਮਰ 24 ਸਾਲ, ਰੰਗ ਗੋਰਾ, ਕੱਦ 5 ਫੁੱਟ 2 ਇੰਚ ਤੇ ਪੜ੍ਹਾਈ ਵਿੱਚ ਲੜਕੀ ਦੀ BCom MCom ਕੀਤੀ ਹੋਈ ਹੈ। ਲੜਕੀ ਵਾਲੇ ਬਰਨਾਲਾ ਦੇ ਰਹਿਣ ਵਾਲੇ ਹਨ ਤੇ ਲੜਕੀ ਵਾਲਿਆਂ ਨੂੰ ਸਰਕਾਰੀ ਮੁਲਾਜ਼ਮ ਲੱਗੇ ਲੜਕੇ ਦੀ ਜ਼ਰੂਰਤ ਹੈ। ਅਗਲਾ ਰਿਸ਼ਤਾ ਲੜਕੀ ਦਾ ਜੋ ਕਿ ਰਵਿਦਾਸੀਆ ਕਾਸਟ ਨੂੰ ਸੰਬੰਧ ਰੱਖਦੇ ਹਨ, ਗੋਤ ਛਿਮਰ, ਕੱਦ 5 ਫੁੱਟ 5 ਇੰਚ, ਉਮਰ 27 ਸਾਲ, ਰੰਗ ਗੋਰਾ ਤੇ ਪੜ੍ਹਾਈ ਵਿੱਚ ਲੜਕੀ ਦੀ BA ਦੇ ਨਾਲ ਕੰਪਿਊਟਰ ਕੋਰਸ ਕੀਤਾ ਹੋਇਆ ਹੈ। ਲੜਕੀ ਦੇ ਪਿਤਾ ਜੀ ਬਹਿਰੀਨ ਵਿੱਚ ਫੋਰਮੈਨ ਹਨ। ਇਹ ਪਰਿਵਾਰ ਫਿਲੌਰ ਜਲੰਧਰ ਦੇ ਨੇੜੇ ਰਹਿਣ ਵਾਲੇ ਹਨ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਲਈ ਇੱਦਾਂ ਦੇ NRI ਲੜਕੀ ਦੀ ਜ਼ਰੂਰਤ ਆ। ਅਗਲਾ ਰਿਸ਼ਤਾ ਲੜਕੀ ਦਾ ਜੋ ਕਿ ਜੱਟ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ, ਕੱਦ 5 ਫੁੱਟ 5 ਇੰਚ, ਉਮਰ 28 ਸਾਲ, ਗੋਤ ਢਿੱਲੋਂ ਤੇ ਪੜ੍ਹਾਈ ਵਿੱਚ ਲੜਕੀ ਦੀ 12ਵੀਂ ਪਾਸ ਕੀਤੀ ਹੋਈ ਆ। ਲੜਕੀ ਦੇ ਪਿਤਾ ਜੀ ਨਹੀਂ ਹਨ, ਲੜਕੀ ਦਾ ਡਿਵੋਰਸ ਹੋਇਆ ਹੈ ਤੇ ਡਿਵੋਰਸ ਲੜਕੀ ਦੀ ਲੋੜ ਆ ਜੋ ਕਿ ਬਾਹਰ ਪੱਕਾ ਹੋਵੇ, businesman ਹੋਵੇ ਤੇ ਇਹ ਪਰਿਵਾਰ ਜਲੰਧਰ ਫਿਲੌਰ ਦੇ ਨੇੜੇ ਰਹਿਣ ਵਾਲੇ ਹਨ। ਵਰ ਦੀ ਲੋੜ, ਜਿਸ ਕਿਸੇ ਪਰਿਵਾਰ ਨੂੰ ਆਪਣੇ ਲੜਕੇ ਲਈ ਇੱਦਾਂ ਦੇ ਰਿਸ਼ਤੇ ਲੋੜ ਹੋਵੇ ਤੇ ਜੇਕਰ ਉਹਨਾਂ ਨੂੰ ਇਹ ਰਿਸ਼ਤਾ ਪਸੰਦ ਹੋਵੇ ਜਾਂ ਇਹਨਾਂ 'ਚ ਕੋਈ ਵੀ ਰਿਸ਼ਤਾ ਪਸੰਦ ਹੋਵੇ, ਤਾਂ ਉਹ ਸਾਨੂੰ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਨੇ ਜਾਂ ਫਿਰ ਸਾਨੂੰ WhatsApp ਕਰ ਸਕਦੇ ਨੇ ਤੇ ਆਪਣੇ ਰਿਸ਼ਤੇ ਦੀ ਗੱਲ ਨੂੰ ਪੱਕੀ ਕਰ ਸਕਦੇ ਨੇ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.